ਤੁਸੀਂ ਦੇਖ ਰਹੇ ਹੋ 24 Punjab News ਚੈਨਲ। ਜਵਾਨੀ ਬਚਾਓ, ਸੰਥੈਟਿਕ ਨਸ਼ੇ ਭਜਾਓ ਅਤੇ ਖੇਤੀ ਖਸਖਸ ਦੀ ਲਿਆਓ। ਭਵਾਨੀਗੜ੍ਹ ਤੋਂ ਇੱਕ ਜਾਗਰੂਕਤਾ ਕੈਂਪ ਭਾਰਤੀ ਕਿਸਾਨ ਯੂਨੀਅਨ ਸਾਦੀਪੁਰ ਵੱਲੋਂ ਲਾਇਆ ਗਿਆ ਹੈਗਾ। ਕਾਲਾ ਝਾੜ ਟੋਲ ਪਲਾਜ਼ਾ ਉੱਪਰ ਦੇਖ ਸਕਦੇ ਹੋ, ਜਿੱਥੇ ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ 3 ਅਪ੍ਰੈਲ ਤੋਂ ਲੈ ਕੇ 10 ਅਪ੍ਰੈਲ ਤੱਕ ਇਹ ਧਰਨਾ ਇੱਥੇ ਚੱਲਦੇ ਰਹਿਣਗੇ ਤੇ ਸ਼ਾਂਤੀਪੂਰਵਕ, ਜਿੱਥੇ ਉਹਨਾਂ ਨੇ ਖਸਖਸ ਖੇਤੀ ਦੀ ਮੰਗ ਕੀਤੀ ਹੈ। ਉਸ ਨੂੰ ਸੁਣਾਉਂਦੇ ਹਾਂ ਕੀਤੀ ਗਈ ਖਾਸ ਗੱਲਬਾਤ ਬੂਟਾ ਸਿੰਘ ਸਾਦੀਪੁਰ ਦੇ ਪ੍ਰਧਾਨ ਜੀ ਨਾਲ।
ਬਚਾਓ, ਸੰਥੈਟਿਕ ਨਸ਼ੇ ਭਜਾਓ, ਖਸਖਸ ਦੀ ਖੇਤੀ ਲਿਆਓ। ਜਵਾਨੀ ਬਚਾਓ, ਸੰਥੈਟਿਕ ਨਸ਼ੇ ਭਜਾਓ, ਖਸਖਸ ਦੀ ਖੇਤੀ ਲਿਆਓ। ਭਾਰਤੀ ਕਿਸਾਨ ਯੂਨੀਅਨ ਸਾਦੀਪੁਰ ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਸਾਦੀਪੁਰ ਜਿੰਦਾਬਾਦ।
ਤੁਸੀਂ ਦੇਖ ਰਹੇ ਹੋ 24 Punjab News, ਮੈਂ ਕ੍ਰਿਸ਼ਨ ਗਰਗ। ਜਿੱਥੇ ਅਸੀਂ ਆਮ ਗੱਲਾਂ ਬਾਤਾਂ ਰਾਜਨੀਤਿਕ ਅਤੇ ਧਾਰਮਿਕ ਅਤੇ ਮਨੋਰੰਜਨ ਗੱਲਾਂ ਕਰਦੇ ਰਹਿੰਦੇ ਹਾਂ, ਉੱਥੇ ਅਸੀਂ ਇੱਕ ਨਵਾਂ ਮੁੱਦਾ ਲੈ ਕੇ ਚੱਲ ਰਹੇ ਹਾਂ, ਕਿਸਾਨੀ ਮੁੱਦਾ। ਕਿਉਂਕਿ ਕਿਸਾਨੀ ਮੁੱਦੇ ਦੀ ਅਗਰ ਗੱਲ ਕਰੀਏ ਤਾਂ ਸਭ ਤੋਂ ਬੜਾ ਮੁੱਦਾ ਅੱਜ ਕੱਲ੍ਹ ਚੱਲਦਾ ਰਿਹਾ ਹੈ, ਕਿਉਂਕਿ ਪਿੱਛੇ ਜੇ ਧਰਨੇ ਚੱਲਦੇ ਰਹੇ ਤਾਂ ਕਿਸਾਨਾਂ ਵੱਲੋਂ ਐਮਐਸਪੀ ਦੀ ਸੈਂਟਰ ਤੋਂ ਅਤੇ ਪੰਜਾਬ ਸਰਕਾਰ ਤੋਂ ਵੀ ਮੰਗ ਕਰਦੇ ਰਹੇ ਨੇ। ਇਹ ਗੱਲਾਂ ਨੂੰ ਲੈ ਕੇ ਇੱਕ ਨਵੀਂ ਮੰਗ ਉੱਠੀ ਹੈ ਖੇਤੀ ਖਸਖਸ ਦੀ। ਉਹਦੀ ਖੇਤੀ ਦੀ ਮੰਗ ਨੂੰ ਲੈ ਕੇ ਜਿੱਥੇ ਰਾਜਸਥਾਨ ਦੇ ਕਿਸਾਨਾਂ ਨੂੰ ਸਾਨੂੰ ਸੋਸ਼ਲ ਮੀਡੀਆ ਤੇ ਵੀ ਆਮ ਦੇਖਦੇ ਹਾਂ, ਦੱਸਿਆ ਜਾਂਦਾ ਹੈ ਵੀ ਲੱਖਾਂ ਰੁਪਏ ਦੀ ਕਮਾਈ ਹੋ ਰਹੀ ਹੈ। ਕਿਉਂਕਿ ਅਗਰ ਪੰਜਾਬ ਦੇ ਕਿਸਾਨਾਂ ਦੀ ਗੱਲ ਕਰੀਏ, ਪੰਜਾਬ ਦੇ ਕਿਸਾਨ ਵੀ ਕਹਿੰਦੇ ਨੇ, ਕਿਉਂਕਿ ਇੱਥੇ ਜਿੱਥੇ ਅੱਜ ਪੰਜਾਬ ਦੇ ਵਿੱਚ ਚਿੱਟਾ ਜਾਂ ਹੋਰ ਕਈ ਨਸ਼ੇ ਇਹੋ ਜਿਹੇ ਖਤਰਨਾਕ ਪੈਦਾ ਹੋ ਚੁੱਕੇ ਨੇ, ਬੱਚੇ ਟੀਕੇ ਲਾ ਰਹੇ ਨੇ, ਬੱਚੇ ਮਰ ਵੀ ਰਹੇ ਨੇ, ਜਿਹਦੇ ਨਾਲ ਵੱਡੀ ਪੱਧਰ ਤੇ ਪੰਜਾਬ ਦੀ ਨੌਜਵਾਨੀ ਦਾ ਬਹੁਤ ਵੱਡੀ ਪੱਧਰ ਤੇ ਨੁਕਸਾਨ ਹੋ ਰਿਹਾ ਹੈ। ਉਸ ਨੂੰ ਮੱਦੇਨਜ਼ਰ ਦੇਖਦੇ ਹਾਂ ਅੱਜ BKU Sadipur ਦੀ ਯੂਨੀਅਨ ਵੱਲੋਂ ਇੱਕ ਜਾਗਰੂਕਤਾ ਕੈਂਪ ਕਾਲਾ ਝਾੜ ਟੋਲ ਪਲਾਜ਼ਾ NH7 ਉੱਤੇ ਲਾਇਆ ਗਿਆ ਹੈ। ਕੀ ਹੈ ਨੋ ਜਾਗਰੂਕਤਾ ਮੁਹਿੰਮ, ਉਹਨਾਂ ਸੰਬੰਧੀ ਉਹਨਾਂ ਨਾਲ ਗੱਲਬਾਤ ਕਰਾਂਗੇ। ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਜੀ, ਮਿਹਰਬਾਨੀ।
ਦਰਸ਼ਕਾਂ ਨੂੰ ਤੁਹਾਡਾ ਨਾਮ ਦੱਸੋ ਤੇ ਜਿਹੜਾ ਜੇ ਜਾਗਰੂਕਤਾ ਕੈਂਪ ਤੁਸੀਂ ਇੱਕ ਹਫ਼ਤੇ ਲਈ ਲਾ ਰਹੇ ਹੋ, ਉਹਦੇ ਬਾਰੇ ਚਾਨਣਾ ਪਾਓ ਜੀ।
ਮੈਂ ਬੂਟਾ ਸਿੰਘ ਸ਼ਾਦੀਪੁਰ, ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ। ਅਸੀਂ ਅੱਜ ਇਹ ਸਾਡੇ ਸਾਰੇ ਸਾਥੀਆਂ ਨੇ ਰਲ ਕੇ ਇਹ ਫੈਸਲਾ ਕੀਤਾ ਸੀ ਵੀ ਆਪਾਂ ਜਿਵੇਂ ਪਿਛਲੇ ਸਾਲ ਅਸੀਂ ਟੋਲ ਪਲਾਜ਼ਾ ਧਰੇੜੀ ਜੱਟਾਂ ਦੇ ਉੱਤੇ ਇੱਕ ਹਫਤਾ ਜਾਗਰੂਕਤਾ ਕੈਂਪ ਲਾਇਆ ਸੀਗਾ, ਉਸੇ ਤਰ੍ਹਾਂ ਹੀ ਅਸੀਂ ਇੱਥੇ ਹੁਣ ਇੱਕ ਹਫਤਾ ਜਿਹੜਾ ਜਾਗਰੂਕਤਾ ਕੈਂਪ ਉਹ ਲਾਵਾਂਗੇ ਸੀ। ਤੇ ਇਹਦੇ ਵਿੱਚ ਅਸੀਂ ਇਹੀ ਮੰਗ ਕਰਦੇ ਹਾਂ ਸਰਕਾਰ ਤੋਂ ਕਿ ਸਰਕਾਰ ਜਿਹੜੀ ਇਹ ਸਰਕਾਰ, ਕੇਂਦਰ ਸਰਕਾਰ ਤੇ ਸਾਡੀ ਪੰਜਾਬ ਸਰਕਾਰ ਜਿਹੜੀ ਇਹ ਦਬਾਅ ਬਣਾਵੇ, ਦਬਾਅ ਬਣਾ ਕੇ ਤੇ ਪੰਜਾਬ ਦੇ ਅੰਦਰ ਖਸਖਸ ਦੀ ਖੇਤੀ ਜਿਹੜੀ ਏ ਉਹਨੂੰ ਲਿਆਉਣ ਦਾ ਯਤਨ ਕਰੇ। ਸਭ ਤੋਂ ਵੱਡੀ ਮਾਰ ਜਿਹੜੀ ਅੱਜ ਕੱਲ੍ਹ ਜਵਾਨੀ ਜਿਹੜੀ ਏ, ਜਵਾਨੀ ਨਸ਼ਿਆਂ ਦੇ ਵਿੱਚ ਗਲਤਾਨ ਹੋਈ ਪਈ ਏ। ਹੱਦੋਂ ਵੱਧ ਮਾੜੇ ਨਸ਼ੇ ਨੇ ਜਿਹੜੇ, ਜਦੋਂ ਨੌਜਵਾਨ ਤਬਕਾ ਜਿਹਨੂੰ ਇਹ ਲਤ ਲੱਗ ਚੁੱਕੀ ਹੈ ਨਸ਼ਿਆਂ ਦੀ, ਜਦੋਂ ਉਹਨੂੰ ਤੋੜ ਲੱਗਦੀ ਏ, ਉਹ ਨਸ਼ੇ ਦੇ ਵਿੱਚ ਨਸ਼ਾ ਪੂਰਾ ਕਰਨ ਵਾਸਤੇ ਆਪਣੀ ਜਾਨ ਦੀ ਪਰਵਾਹ ਵੀ ਨਹੀਂ ਕਰਦੇ। ਨਸ਼ਾ ਲਿਆ, ਜਾ ਕੇ ਬੈਠੇ ਸੁੰਨ ਸੁੰਨੀ ਥਾਂ ਤੇ, ਸੁੰਨ ਸਮਾਨ ਥਾਂ ਤੇ ਬਹਿ ਕੇ ਜਾ ਕੇ ਜਦੋਂ ਸੂਈ ਲਾਉਂਦੇ ਆ ਆਪਣੇ ਵਿੱਚ, ਇਹ ਮੈਂ ਕਈ ਜਗ੍ਹਾ ਗੱਲ ਕਹਿ ਚੁੱਕਾ ਵੀ ਸਰਕਾਰਾਂ ਕਿਉਂ ਨਹੀਂ ਇੱਧਰ ਧਿਆਨ ਦਿੰਦੀਆਂ। ਉਹ ਸੂਈ ਖੋਭ ਲੈਂਦੇ ਨੇ ਨਾੜ ਦੇ ਵਿੱਚ, ਸੂਈ ਖੋਭ ਕੇ ਸੂਈ ਕੱਢਣ ਦਾ ਹੁਕਮ ਨਹੀਂ ਉਹਨਾਂ ਦਾ, ਸੂਈ ਖਿੱਚਣ ਤੋਂ ਪਹਿਲਾਂ ਜਾਨ ਨਿਕਲ ਜਾਂਦੀ ਉਹਨਾਂ ਦੀ। ਕਿਉਂ ਸਰਕਾਰਾਂ ਨਹੀਂ ਵੇਖਦੀਆਂ ਇੱਧਰ? ਸਰਕਾਰਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ ਕਿ ਨੌਜਵਾਨੀ ਜਿਹੜੀ ਸਾਡੀ ਖਤਮ ਹੋ ਚੱਲੀ ਏ, ਇਹ ਨਸ਼ੇ ਸੰਥੈਟਿਕ ਨਸ਼ੇ ਨੇ, ਇਹਨਾਂ ਨੂੰ ਸਰਕਾਰ ਨੂੰ ਬੰਦ ਕਰਨਾ ਚਾਹੀਦਾ ਹੈ। ਬੇਸ਼ੱਕ ਸਰਕਾਰਾਂ ਕਹੀ ਜਾਂਦੇ ਵੀ ਕੋਠੇ ਢਾਹ ਤੇ, ਮਕਾਨ ਢਾਹ ਤੇ, ਐਂ ਕਰਤਾ ਉਹ ਕਰਤਾ, ਇਹ ਤੇ ਆਮ ਬਾਜ਼ਾਰ ਚੋਂ ਮਿਲਦੇ ਪਏ ਨੇ ਨਸ਼ੇ ਸਾਰੇ। ਇਹ ਤੇ ਆਮ ਬਾਜ਼ਾਰ ਚੋਂ ਮਿਲਦੇ ਪਏ ਨਸ਼ੇ।
ਬਜ਼ੁਰਗ, ਤੁਹਾਡੀ ਉਮਰ ਤੁਹਾਡੀ ਉਮਰ ਕਿੰਨੀ ਹੈ ਹੁਣ?
ਮੇਰਾ 25 12 58 ਦਾ ਹੈ।
58 ਦੀ ਤੁਸੀਂ ਗੱਲ ਬਹੁਤ ਜੇ ਗੱਲ ਕਰੀਏ ਤੁਹਾਡੇ ਟਾਈਮ ਦੇ ਔਰ ਅੱਜ ਦੇ ਟਾਈਮ 'ਚ ਖੇਤੀ ਦਾ ਕਿੰਨਾ ਕੁ ਫਰਕ ਆ ਗਿਆ?
ਵੇਖੋ, ਖੇਤੀ ਜਿਹੜੀ ਹੈ, ਖੇਤੀ ਤਾਂ ਖੇਤੀ ਖਸਮਾਂ ਸੇਤੀ ਵਾਲੀ ਗੱਲ ਆ। ਮੈਂ ਤੁਹਾਨੂੰ ਦੱਸਾਂ, ਖੇਤੀ ਵਾਲਾ ਸਿਸਟਮ ਹੈ ਜਿਹੜਾ।
ਜੇ ਹੁਣ ਅੱਜ ਦੀ ਗੱਲ ਕਰੀਏ, ਡਿਜੀਟਲ ਟੈਕਨੋਲੋਜੀ ਜ਼ਮਾਨਾ ਆ ਗਿਆ। ਅੱਗੇ ਅਗਰ ਜੇ ਗੱਲ ਇੱਕ ਆਪਾਂ ਕਰੀਏ, ਨਾਰਮਲ ਗੱਲ ਕਰੀਏ, ਜਦੋਂ ਤੁਹਾਡੇ ਟਾਈਮਾਂ ਦੇ ਵਿੱਚ ਚਲੋ ਜਿਹੜੇ ਫੀਮ ਜਾਂ ਭੁੱਕੀ ਵਗੈਰਾ ਦੇ ਨਸ਼ੇ ਕੀਤੇ ਜਾਂਦੇ ਸੀ, ਕਿਸਾਨ ਉਸ ਟਾਈਮ ਖੇਤੀ 'ਚ ਕੰਮ ਕਰਦਾ ਸੀ, ਪਰ ਅੱਜ ਦੇ ਜ਼ਮਾਨੇ ਨੇ ਨਸ਼ੇ ਤਾਂ ਜ਼ਰੂਰ ਕਰ ਰਹੇ ਨੇ, ਪਰ ਨਸ਼ਿਆਂ ਨੂੰ ਖਾ ਕੇ ਲੋਕ ਗਲਤ ਰਸਤੇ ਜਾਂਦੇ ਨੇ ਜਿਹਨਾਂ ਨਾਲ।
ਵੇਖੋ ਜੀ, ਉਸ ਟਾਈਮ ਦੇ ਵਿੱਚ ਵੀ ਤੇ ਹੁਣ ਵੀ ਵੇਖ ਲਓ ਤੁਸੀਂ, ਜਿਹੜੀ ਅਸੀਂ ਭੁੱਕੀ ਦੀ ਮੰਗ ਕਰਦੇ ਹਾਂ, ਇਹਨੂੰ ਭੁੱਕੀ ਵੀ ਆਪਾਂ ਕਹਿੰਦੇ ਆ, ਖਸਖਸ ਦੀ ਖੇਤੀ ਚੋਂ ਭੁੱਕੀ ਨਿਕਲਦੀ ਹੈ ਤੇ ਇਹਦੇ ਵਿੱਚੋਂ ਹੀ ਫੀਮ ਨਿਕਲਦੀ ਹੈ। ਕੋਈ ਮਾੜਾ ਬੰਦਾ ਜਿਹੜਾ ਦਿਹਾੜੀ ਤੇ ਜਾਂਦਾ ਹੈ, ਦਿਹਾੜੀ ਵਾਲਾ ਬੰਦਾ ਵੀ ਇੱਕ ਚਮਚਾ ਖਾ ਕੇ, ਅਸੀਂ ਵੇਖਿਆ ਸੀ ਪਹਿਲਾਂ ਆਪਣੇ ਏਰੀਏ ਦੇ ਵਿੱਚ, ਉੱਥੇ ਏਡੀਆਂ ਏਡੀਆਂ ਪੁੜੀਆਂ ਵੀ ਬਣਾ ਕੇ ਦਿੰਦੇ ਹੁੰਦੇ ਸੀ ਕਈ ਵੇਚਣ ਵਾਲੇ ਬੰਦੇ। ਉਹਨਾਂ ਨੇ ਏਡੀਆਂ ਏਡੀਆਂ ਪੁੜੀਆਂ 10-10 ਰੁਪਈਏ ਦੀਆਂ, 15-15 ਰੁਪਈਏ ਦੀਆਂ ਦੇਣੀਆਂ। ਜਿਹੜਾ 10 ਰੁਪਈਏ ਦੀ ਖਾ ਕੇ ਜਾਂਦਾ ਸੀ, ਉਹ 300-400 ਰੁਪਈਆ ਕਮਾ ਕੇ ਲਿਆ ਕੇ ਆਪਣੇ ਪਰਿਵਾਰ ਦਾ ਢਿੱਡ ਪਾਲ ਲੈਂਦਾ ਸੀ। ਤੇ ਅੱਜ ਜਿਹੜੇ ਨਸ਼ੇ ਹੋ ਗਏ ਨੇ, ਗੋਲੀਆਂ ਲਾ ਲਓ, ਟੀਕੇ ਲਾ ਲਓ, ਇਹੋ ਜਿਹੇ ਮਾੜੇ ਨਸ਼ੇ ਨੇ, ਉਹ ਖਾ ਕੇ ਤੇ ਟੁਰਨ ਜੋਗਾ ਵੀ ਨਹੀਂ ਦਾ ਕੰਮ ਕਿਸੇ ਨੇ ਕੀ ਕਰਨਾ। ਉਹ ਸਮੇਂ ਦੇ ਵਿੱਚ ਲੋਕ ਮਿਹਨਤ ਕਰਦੇ ਸੀ, ਨਸ਼ਾ ਖਾ ਕੇ ਤੇ ਆਪਣਾ ਕੰਮ ਵੀ ਕਰਦੇ ਹੁੰਦੇ ਹਨ। ਅੱਜ ਵਾਲੇ ਨਸ਼ੇ ਮਾੜੇ ਆ ਗਏ, ਫੀਮ ਨਹੀਂ ਮਿਲਦੀ ਕਿਤੇ ਕਿਸੇ ਨੂੰ, ਸਾਰਾ ਕੁਝ ਹੀ ਇਹ ਦੂਆ ਹੋ ਗਿਆ, ਆਪਣਾ ਕੈਮੀਕਲ ਸਿਸਟਮ ਹੈ ਜਿੰਨਾ। ਇਸ ਕਰਕੇ ਫੀਮ ਵਾਲਾ ਨਸ਼ਾ ਜਿਹੜਾ, ਭੁੱਕੀ ਵਾਲਾ ਨਸ਼ਾ ਜਿਹੜਾ, ਇਸ ਨਸ਼ੇ ਦੀ ਡਿਮਾਂਡ ਸਾਡੇ ਮੋਰਚਾ ਉੱਥੇ ਲਾਉਣ ਤੋਂ ਬਾਅਦ ਟੋਲ ਪਲਾਜ਼ਾ ਧਰੇੜੀ ਜੱਟਾਂ ਦੇ ਉੱਤੇ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਵੀ ਮੁੱਦਾ ਇਹ ਪੂਰਾ ਗੂੰਜਿਆ ਡਟ ਕੇ।
ਨਹੀਂ, ਅਗਰ ਜੇ ਅਸੀਂ ਗੱਲ ਕਰੀਏ, ਇੱਕ ਸਾਈਡ ਤਾਂ ਅਸੀਂ ਕਹਿੰਦੇ ਵੀ ਪੰਜਾਬ ਨੂੰ ਨਸ਼ਿਆਂ ਤੋਂ ਬਚਾਓ, ਇੱਕ ਸਾਈਡ ਆਪਾਂ ਖਸਖਸ ਦੀ ਖੇਤੀ ਲੈ ਕੇ ਜਦੋਂ ਮੰਗ ਕਰਾਂਗੇ ਤਾਂ ਸਾਨੂੰ ਨਹੀਂ ਲੱਗਦਾ ਵੀ ਪੰਜਾਬ ਦੇ ਨੌਜਵਾਨਾਂ ਦੀ ਖੇਤੀ ਵੱਲ ਨਸ਼ੇ ਵਧਣਗੇ ਜੀ ਇਹਦੇ ਨਾਲ?
ਨਹੀਂ ਨਹੀਂ, ਬਿਲਕੁਲ ਮੇਰੀ ਗੱਲ ਸੁਣ ਲਓ ਨਾ, ਤੁਹਾਨੂੰ ਦੱਸਦੇ, ਜਿਹੜੇ ਉਹ ਨਸ਼ੇ ਨੇ ਨਾ, ਉਹ ਨਸ਼ੇ ਮਾੜੇ ਆ। ਅਗਰ ਜੇ ਖਸਖਸ ਦੀ ਖੇਤੀ ਆਉਂਦੀ ਹੈ, ਖਾਣੀ ਉਹਨੇ ਆ ਜਿਹਦਾ ਦਿਲ ਕਰਦਾ। ਹੁਣ ਠੇਕੇ ਨੇ ਦਾਰੂ ਦੇ, ਦਾਰੂ ਦੇ ਠੇਕਿਆਂ ਤੇ ਕਿੰਨੇ ਕੁ ਬੰਦੇ ਤੁਰੇ ਫਿਰਦੇ ਐਵੇਂ।
ਨਹੀਂ, ਅਸੀਂ ਲਾਣੇਦਾਰ ਜੀ ਕਈ ਵਾਰ ਗੱਲ ਕਰਦੇ ਹਾਂ, ਜਦੋਂ ਦੇਖਦੇ ਹਾਂ ਅਸੀਂ ਨਸ਼ੇ ਕਰਨ ਵਾਸਤੇ ਹੈ, ਜਦੋਂ ਅਸੀਂ ਥੋੜਾ ਮੋਟਾ ਕਹਿ ਦਿੰਦੇ ਹਾਂ ਅਗਲੇ ਨੂੰ, ਕਹਿੰਦੇ ਵੀ ਦੇਖ ਯਾਰ ਸਵਾਦ ਦੇਖ ਕਿੰਨਾ ਕੁ ਹੈ। ਜਦੋਂ ਸਵਾਦ ਸਵਾਦ ਦੇ ਚੱਕਰ ਦੇ ਵਿੱਚ ਕਈ ਘਰ ਅਸੀਂ ਦੇਖਦੇ ਵੀ ਚੰਗੇ ਭਲੇ ਘਰ ਗਲ ਕਰ ਰਹੇ ਨੇ।
ਉਹ ਗਲਦੇ ਪਏ ਨੇ ਮਾੜੇ ਨਸ਼ਿਆਂ ਨਾਲ। ਮੈਂ ਤੁਹਾਨੂੰ ਇਹੀ ਗੱਲ ਲੱਗਿਆ ਕਰਨਾ ਵੀ ਜਿਹੜਾ ਬੰਦਾ ਨਸ਼ਾ ਕਰਦਾ ਹੋਵੇ ਭੁੱਕੀ ਚਾਹੇ ਫੀਮ ਦਾ, ਉਹਦੀ ਉਮਰ ਹੋ ਗਈ ਹੋਵੇ 90 ਸਾਲ ਚਾਹੇ 95 ਸਾਲ, ਤੁਸੀਂ ਉਹਨੂੰ ਅੱਜ ਵੀ ਵੇਖ ਲਓ, ਮੇਰੇ ਖਿਆਲ ਦੇ ਮੁਤਾਬਕ ਉਹਦਾ ਟੈਸਟ ਕਰਾ ਲਿਓ, ਉਹਦੀ ਮਸ਼ੀਨਰੀ ਬਿਲਕੁਲ ਸਹੀ ਹੋਊ।
ਠੀਕ ਹੈ ਜੀ। ਜਿਹੜੇ ਟੀਕੇ ਲਾਉਂਦੇ ਨੇ, ਗੋਲੀਆਂ ਖਾਂਦੇ ਨੇ, ਇਹੋ ਜਿਹੇ ਨਸ਼ੇ ਜਿਨ੍ਹਾਂ ਨੂੰ ਆਪਾਂ ਮਾੜੇ ਨਸ਼ੇ ਗਿਣਦੇ ਆ, ਸੰਥੈਟਿਕ ਨਸ਼ੇ ਗਿਣਦੇ ਆ ਜਿਨ੍ਹਾਂ ਨੂੰ, ਉਹ 30 32 ਸਾਲ ਦਾ ਹੋਵੇ, ਉਹਨੇ 2-4 ਸਾਲ ਹੀ ਖਾਧਾ ਹੋਵੇ, 2-4 ਸਾਲ ਦੇ ਅੰਦਰ ਤੁਸੀਂ ਉਹਦਾ ਟੈਸਟ ਕਰਾ ਕੇ ਵੇਖ ਲਓ ਤੇ 95 ਸਾਲ ਵਾਲੇ ਦਾ ਵੀ ਵੇਖ ਲਿਓ। 2 ਸਾਲ ਜਿਹਨੇ ਖਾਧੀ ਹੋਊਗੀ ਤਾਂ 2 ਸਾਲ ਦੀ ਸਾਰੀ ਮਸ਼ੀਨਰੀ ਅੰਦਰੋਂ ਗਲੀ ਹੋਊਗੀ, ਉਹ ਸਭ ਉਹਦੀ ਮਿਆਦ ਹੀ ਖਤਮ ਆ।
ਨਹੀਂ, ਅਗਰ ਜੇ ਅਸੀਂ ਗੱਲ
ਤੇ ਭੁੱਕੀ ਫੀਮ ਵਾਲਾ ਜਿਹੜਾ 95 ਸਾਲ ਦਾ ਵੀ ਬੁੱਢਾ ਜਿਹੜਾ, ਉਹ ਖਾ ਕੇ ਛਾਲਾਂ ਮਾਰਦਾ ਫਿਰਦਾ। ਇਹਨਾਂ ਨੂੰ ਡਾਕਟਰਾਂ ਨੇ ਵੀ,
ਰਾਜਸਥਾਨ 'ਚ ਕਿੰਨਾ ਖਾਂਦੇ ਨੇ ਲੋਕ?
ਹਾਂ ਡਾਕਟਰਾਂ ਨੇ ਵੀ ਇਹਨੂੰ।
ਨਹੀਂ, ਅਗਰ ਗੱਲ ਕਰੀਏ, ਪਿੱਛੇ ਆਪਣਾ ਧਰਨਾ ਚੱਲਿਆ ਸੰਯੁਕਤ ਕਿਸਾਨ ਮੋਰਚੇ ਦਾ, ਹਰਿਆਣੇ ਦੇ ਵੀ ਦੋਸ਼ ਲਾਉਂਦੇ ਨੇ, ਕਹਿੰਦੇ ਜੇ ਕਿਸਾਨਾਂ ਨੇ ਉੱਥੇ ਧਰਨੇ ਲਾਏ ਤਾਂ ਸਾਡੇ ਬੱਚੇ ਵੀ ਨਸ਼ਿਆਂ ਵੱਲ ਬਹੁਤ ਜ਼ਿਆਦਾ ਵੱਧ ਗਏ ਨੇਗੇ, ਕਹਿੰਦੇ ਪੰਜਾਬੀਆਂ ਨੇ ਨਸ਼ੇ ਨੂੰ ਲਾਇਆ। ਤੁਸੀਂ ਕਿਵੇਂ ਦੇਖਦੇ ਗੱਲ ਨੂੰ?
ਨਹੀਂ, ਐ ਤਾਂ ਨਹੀਂ ਗੱਲ ਹੋ ਸਕਦੀ। ਵੇਖੋ, ਜਿਹੜੀ ਗੱਲ ਨਸ਼ੇ ਲਾਉਣ ਵਾਲੀ ਹੈ, ਇਹ ਤਾਂ ਕਿਸੇ ਨੂੰ ਕੋਈ ਲਾ ਨਹੀਂ ਸਕਦਾ। ਨਾ ਧਰਨਿਆਂ ਵਿੱਚੋਂ ਇਹ ਨਸ਼ੇ ਨਿਕਲੇ ਨੇ, ਧਰਨਿਆਂ ਵਿੱਚੋਂ ਨਹੀਂ ਨਸ਼ੇ ਨਿਕਲੇ। ਇੱਕ ਪਿੱਛੇ ਮਿਨਿਸਟਰ ਨੇ ਵੀ ਗੱਲ ਕਹਿਤੀ ਤੇ ਇਹ ਅਸੀਂ ਇਸ ਗੱਲ ਦਾ ਵਿਰੋਧ ਕਰਦੇ ਹਾਂ, ਧਰਨਿਆਂ ਚੋਂ ਨਸ਼ੇ ਬਿਲਕੁਲ ਨਹੀਂ ਨਿਕਲੇ। ਧਰਨਿਆਂ ਦੇ ਵਿੱਚ ਤੇ ਲੋਕ ਆਪੋ ਆਪਣਾ ਕੰਮ ਕਰਦੇ ਆ ਪਏ, ਹਨਾ। ਧਰਨਾ ਕੀ ਹੈ? ਧਰਨਾ ਲਾਇਆ ਸਰਕਾਰਾਂ ਦੇ ਖਿਲਾਫ, ਜੇ ਸਰਕਾਰਾਂ ਮੰਗ ਮੰਨ ਲੈਣ ਤੇ ਉੱਠ ਖੜਦੇ ਆ, ਨਹੀਂ ਤਾਂ ਬਹਿ ਗਏ। ਦੂਜੀ ਗੱਲ ਹੈ ਕਿ ਧਰਨੇ ਨੂੰ ਹੋਰ ਗੱਲ ਅਸੀਂ ਤੁਹਾਡੇ ਨਾਲ ਕਰਨੀ ਚਾਹੁੰਦੇ ਆ, ਅਸੀਂ ਕਦੀ ਵੀ ਸੜਕਾਂ ਰੋਕਣ ਤੇ ਹੱਕ ਵਿੱਚ ਨਹੀਂ, ਬਿਲਕੁਲ ਵੀ। ਅਸੀਂ ਕਹਿੰਦੇ ਸਰਕਾਰਾਂ ਕੰਮ ਕਰਨ, ਸਰਕਾਰਾਂ ਮੰਗ ਮੰਨਣ। ਜਦੋਂ ਕੋਈ ਆਪਣੀ ਮੰਗ ਉੱਠਦੀ ਹੈ, ਸਰਕਾਰ ਦਾ ਫਰਜ਼ ਬਣਦਾ, ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ, ਚਾਹੇ ਕੋਈ ਵੀ ਧੜਾ ਹੈ, ਕੋਈ ਗਰੁੱਪ ਹੈ, ਉਹ ਇਹੋ ਜਿਹੀ ਗੱਲ ਕਰਨ ਦਾ ਯਤਨ ਕਰਦਾ, ਸਰਕਾਰਾਂ ਉਹਨਾਂ ਨਾਲ ਗੱਲਬਾਤ ਕਰਨ, ਗੱਲਬਾਤ ਰਾਹੀਂ ਹੱਲ ਹੋ ਜਾਂਦਾ। ਬਿਲਕੁਲ ਸੜਕਾਂ ਰੋਕਣ ਦੇ ਹੱਕ 'ਚ ਨਹੀਂ ਅਸੀਂ, ਨਾ ਇਹ ਸਾਡੀ ਇਹ ਸੋਚ ਰਹੀ ਹੈ ਕਿ ਧਰਨੇ ਆਪਾਂ ਮਾਰੀਏ ਤੇ ਧਰਨੇ ਮਾਰ ਕੇ ਸੜਕਾਂ ਰੋਕ ਕੇ ਲੋਕਾਂ ਨੂੰ ਖੱਜਲ ਖੁਆਰ ਕਰੀਏ, ਇਹ ਨਹੀਂ ਸਾਡੀ ਸੋਚ। ਸਾਡਾ ਅੱਜ ਦਾ ਜਿਹੜਾ ਪ੍ਰੋਗਰਾਮ ਚੱਲ ਰਿਹਾ, ਇਹ ਜਾਗਰੂਕਤਾ ਕੈਂਪ ਆ। ਇਹ ਸਿਰਫ ਲੋਕਾਂ ਨੂੰ, ਨੌਜਵਾਨਾਂ ਨੂੰ ਮਾੜੇ ਨਸ਼ਿਆਂ ਤੋਂ ਬਚਾ ਕੇ ਸਹੀ ਰਸਤੇ ਤੇ ਲਿਆਉਣ ਦੀ ਸੋਚ ਆ ਸਾਡੀ। ਤੇ ਖਸਖਸ ਦੀ ਖੇਤੀ ਜੇਕਰ ਪੰਜਾਬ ਵਿੱਚ ਆਉਂਦੀ ਹੈ, ਹੁਣ ਜਿਹੜੀਆਂ ਦੂਜੀਆਂ ਸਟੇਟਾਂ ਨੇ ਉੱਥੇ ਵੀ ਆਪਣੇ ਲਿੰਕ ਨੇ, ਰਿਸ਼ਤੇਦਾਰ ਬੜੇ ਗਏ ਨੇ, ਪੰਜਾਬੀ ਬਹੁਤ ਗਏ ਹੋਏ ਆ ਉੱਥੇ, ਤੁਸੀਂ ਉਹਨਾਂ ਨਾਲ ਗੱਲ ਕਰਕੇ ਵੇਖੋ, ਸਾਰੇ ਨਹੀਂ ਖਾਂਦੇ, ਬਿਲਕੁਲ ਵੀ ਨਹੀਂ ਖਾਂਦੇ ਉਹ। ਉੱਥੇ ਆਮਦਨ ਇੰਨੀ ਵੱਧ ਹੈ, ਹੱਦੋਂ ਜ਼ਿਆਦਾ ਵੱਧ ਹੈ ਉੱਥੇ ਆਮਦਨ ਲੋਕਾਂ ਨੂੰ, ਆਮਦਨ ਵੀ ਵੱਧਦੀ ਹੈ ਤੇ ਜਿਹਦੇ ਕਿਸਾਨੀ ਬਚੂਗੀ, ਉੱਥੇ ਜਵਾਨੀ ਸਭ ਤੋਂ ਪਹਿਲਾਂ ਬਚੂਗੀ, ਜਿਹਦਾ ਸਾਨੂੰ ਵੱਡੀ ਚਿੰਤਾ ਹੈ ਕਿ ਜਵਾਨੀ ਮਾੜੇ ਨਸ਼ਿਆਂ 'ਚ ਪੈ ਕੇ ਖਤਮ ਹੁੰਦੀ ਜਾ ਰਹੀ ਹੈ।
ਅਗਰ ਜੇ ਗੱਲ ਕਰੀਏ ਕਿਸਾਨ, ਚਲੋ ਪੰਜਾਬ ਸਰਕਾਰ ਕਿਸਾਨਾਂ ਨੂੰ ਕਹਿੰਦੀ ਵੀ ਤੁਸੀਂ ਖੇਤੀ ਕਰੋ, ਫਿਰ ਇੱਕ ਕਿਸਾਨ ਦਾ ਜ਼ਿਆਦਾ ਲਾਊਗਾ, ਫਿਰ ਉੱਥੇ ਲੜਾਈ ਸ਼ੁਰੂ ਹੋ ਜਾਂਦੀ ਹੈ। ਤੁਹਾਨੂੰ ਕਿਵੇਂ ਲੱਗਦਾ ਵੀ ਇਸ ਚੀਜ਼ ਨੂੰ ਵੀ ਡਿਵਾਈਡ ਕਰਨਾ ਚਾਹੀਦਾ, ਜਿਹੜੇ ਛੋਟੇ ਕਿਸਾਨ ਨੂੰ ਜ਼ਿਆਦਾ?
ਉਹਦਾ ਪੈਮਾਨਾ ਹੁੰਦਾ, ਜਿਵੇਂ ਉਧਰ ਚੱਲਦਾ ਰਾਜਸਥਾਨ ਦੇ ਵਿੱਚ ਜਾਂ ਦੂਜੀਆਂ ਸਟੇਟਾਂ ਦੇ ਵਿੱਚ, ਜਿੱਥੇ ਜਿੱਥੇ ਵੀ ਚੱਲਦੀ ਹੈ, ਉੱਥੇ ਸਰਕਾਰਾਂ ਨੇ ਤਾਂ ਸਿਸਟਮ ਲਿਖਿਆ ਹੋਇਆ, ਪਤਾ ਨਹੀਂ 2-2 ਵਿੱਘੇ ਦਾ, 3-3 ਵਿੱਘੇ ਦਾ, 1.5-1.5 ਵਿੱਘੇ ਦਾ, ਜੋ ਵੀ ਹੈਗਾ, ਉਹਦੇ ਮੁਤਾਬਕ ਹੀ ਸਰਕਾਰ ਬਚਾਉਂਦੀ ਹੈ ਤੇ ਉਹਦੇ ਮੁਤਾਬਕ ਹੀ ਸਰਕਾਰ ਉਹਨਾਂ ਤੋਂ ਖਰੀਦਦੀ ਵੀ ਹੈ।
ਤੁਹਾਨੂੰ ਲੱਗਦਾ ਵੀ ਇਹਦੇ ਨਾਲ ਕਿਸਾਨਾਂ ਨੂੰ ਵੱਡੇ ਪੱਧਰ ਤੇ ਫਾਇਦਾ ਹੋਵੇਗਾ?
ਬਿਲਕੁਲ, ਸਰਕਾਰ ਜਿੱਥੇ ਕਿਸਾਨਾਂ ਨੂੰ ਫਾਇਦਾ ਹੋਊਗਾ, ਉੱਥੇ ਸਭ ਤੋਂ ਵੱਡੀ ਚਿੰਤਾ ਜਿਹੜੀ ਮੈਂ ਦੁਬਾਰੇ ਗੱਲ ਕਰ ਰਿਹਾ ਕਿ ਜਵਾਨੀ ਨੂੰ ਬਚਾਉਣ ਦਾ ਜਿਹੜਾ ਸਭ ਤੋਂ ਵੱਡਾ ਰਸਤਾ ਹੈ, ਉਹ ਇੱਕੋ ਇੱਕ ਹੀ ਹੈ ਕਿ ਜੇਕਰ ਖਸਖਸ ਦੀ ਖੇਤੀ ਪੰਜਾਬ ਦੇ ਵਿੱਚ ਆਉਂਦੀ ਹੈ, ਪੰਜਾਬ ਦੀ ਜਵਾਨੀ ਆ ਲਾਈਨਾਂ ਲੱਗੀਆਂ ਜਿਹੜੀਆਂ ਨੇ ਇਹਨਾਂ ਦੇ ਜਿਹੜੇ ਨੇ ਸਟੋਰ, ਇਹਨਾਂ ਦੇ ਮੈਡੀਕਲ ਸਟੋਰ, ਉੱਥੋਂ ਲਾਈਨਾਂ ਟੁੱਟ ਸਕਦੀਆਂ ਨੇ ਤੇ ਇਹ ਲੋਕ ਸਾਰੇ ਇਸ ਪਾਸੇ ਆ ਸਕਦੇ ਨੇ, ਜਵਾਨੀ ਬਚ ਸਕਦੀ ਹੈ ਬਿਲਕੁਲ ਵੀ, ਜੇਕਰ ਪੰਜਾਬ ਸਰਕਾਰ ਇੰਟਰਸਟ ਲਵੇ, ਪੰਜਾਬ ਸਰਕਾਰ ਕੇਂਦਰ ਸਰਕਾਰ ਤੇ ਦਬਾਅ ਬਣਾਵੇ ਤੇ ਇਹ ਨਸ਼ੇ ਤੋਂ ਜਿਹੜਾ ਆਪਣਾ ਖਸਖਸ ਦੀ ਖੇਤੀ ਹੈ ਇਹ ਕਰਾਉਣ ਲੱਗ ਜਾਵੇ ਤੇ ਮੈਡੀਕਲ ਸਟੋਰਾਂ ਦੇ ਉੱਤੋਂ ਜਿਹੜੇ ਨਸ਼ੇ ਵਿਕਦੇ ਨੇ ਉਹ ਸਾਰੇ ਬੰਦ ਹੋਣੇ। ਸਰਕਾਰ ਨੂੰ ਲੋੜ ਨਹੀਂ ਪੈਣੀ ਇਹਨਾਂ ਦੇ ਮਗਰ ਪੁਲਿਸ ਭੇਜਣ ਦੀ ਜਾਂ ਫੜਨ ਦੀ ਜਾਂ ਫੜਾਉਣ ਦੀ। ਇਹ ਸਾਡਾ ਸਿਸਟਮ ਸਾਰਾ ਸਹੀ ਹੋ ਸਕਦਾ ਹੈ ਔਰ ਸਾਡੇ ਮੁੱਦਾ ਚੁੱਕਣ ਨਾਲ। ਡਾਕਟਰ ਗਾਂਧੀ ਨੇ ਵੀ ਪਹਿਲਾਂ ਚੁੱਕਿਆ, ਡਾਕਟਰ ਗਾਂਧੀ ਨੇ ਵੀ ਬਹੁਤ ਵੱਡੇ ਪੱਧਰ ਤੇ ਮੁੱਦਾ ਚੁੱਕਿਆ। ਉਹਨਾਂ ਦੇ ਖਿਲਾਫ ਮੇਰੇ ਖਿਆਲ ਇੱਕ ਪਰਚਾ ਵੀ ਹੋਇਆ ਕਿਤੇ, ਚਿੱਟਾ ਚੁੱਟਾ ਪਤਾ ਨਹੀਂ ਦੇ ਦਿੱਤਾ ਜਾਂ ਕਿੱਦਾਂ ਇਹ ਕਰ ਚੱਲੀ ਗੱਲ, ਉਹ ਲੰਬੀ ਗੱਲ, ਮੈਂ ਉੱਧਰ ਨਹੀਂ ਜਾਣਾ ਚਾਹੁੰਦਾ। ਉਹਦੇ ਕਾਰਨ ਵਿਧਾਨ ਸਭਾ ਦੇ ਵਿੱਚ ਪਿਛਲੇ ਸਮੇਂ 'ਚ ਪੂਰਾ ਜ਼ੋਰ ਨਾਲ ਇਹ ਮੁੱਦਾ ਜਿਹੜਾ ਇਹ ਗੂੰਜਿਆ, ਇਹ ਮੁੱਦਾ ਪੂਰਾ ਗੂੰਜਿਆ ਵਿਧਾਨ ਸਭਾ ਦੇ ਅੰਦਰ। ਤੇ ਸਰਕਾਰ ਨੂੰ ਇਹਦੇ ਉੱਤੇ ਮੈਂ ਤਾਂ ਕਹਿੰਦਾ ਡਿਬੇਟ ਉੱਥੇ ਰੱਖ ਲੈਣੀ ਚਾਹੀਦੀ ਵਿਧਾਨ ਸਭਾ ਦੇ ਅੰਦਰ। ਸਾਰੇ ਲੋਕਾਂ ਨੂੰ ਜਿਹੜੇ ਗੱਲ ਕਰਨਾ ਚਾਹੁੰਦੇ ਨੇ, ਇਹਦੇ ਤੇ ਚਿੰਤਤ ਨੇ ਜਿਹੜੇ, ਉਹਨਾਂ ਨੂੰ ਬੁਲਾਉਣਾ ਚਾਹੀਦਾ ਔਰ ਸਾਰਿਆਂ ਦੇ ਵਿਚਾਰ ਸੁਣ ਕੇ ਸਰਕਾਰ ਨੂੰ ਇਹਦੇ ਉੱਤੇ ਕੋਈ ਨਾ ਕੋਈ ਕਾਰਵਾਈ ਜ਼ਰੂਰ ਕਰਨੀ ਚਾਹੀਦੀ ਹੈ। ਕੇਂਦਰ ਸਰਕਾਰ ਦੇ ਦਬਾਅ ਬਣਾ ਕੇ ਖਸਖਸ ਦੀ ਖੇਤੀ ਦੀ ਪ੍ਰਵਾਨਗੀ ਸਰਕਾਰ ਨੂੰ ਲੈਣੀ ਚਾਹੀਦੀ ਹੈ।
ਇਹ ਜਿਹੜੇ ਗੱਲ ਕਰ ਰਹੇ ਸਨ ਭਾਰਤੀ ਕਿਸਾਨ ਯੂਨੀਅਨ ਦੇ ਸ਼ਾਦੀਪੁਰ ਦੇ ਪ੍ਰਧਾਨ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਖਸਖਸ ਦੀ ਖੇਤੀ ਇੱਕ ਕਿਸਾਨਾਂ ਦੇ ਲਈ ਬਹੁਤ ਲਾਹੇਵੰਦ ਧੰਦਾ ਹੋ ਸਕਦੀ ਹੈ, ਪਰ ਇੱਕ ਸੋਸ਼ਲ ਮੀਡੀਆ ਤੇ ਚੀਜ਼ਾਂ ਨੂੰ ਵੀ ਲੈ ਕੇ ਬਹੁਤ ਬੜੇ ਵਿਵਾਦ ਜ਼ਰੂਰ ਹੁੰਦੇ ਨੇ। ਪਰ ਸਾਨੂੰ ਲੱਗਦਾ ਹੈ ਕਿ ਜੇ ਸਰਕਾਰ ਇਸ ਵੱਲ ਧਿਆਨ ਦੇਵੇ ਤਾਂ ਕੁਛ ਨਾ ਕੁਛ ਜਿਹੜੇ ਸੰਥੈਟਿਕ ਨਸ਼ੇ ਦੇ ਡਰੱਗਸ ਵਗੈਰਾ ਨੇ, ਕਿਉਂਕਿ ਜਿਨ੍ਹਾਂ ਨਾਲ ਸਾਡੇ ਨੌਜਵਾਨੀ ਇੰਨੀ ਕੁ ਪ੍ਰਭਾਵਿਤ ਹੋਣੀ ਜਾ ਰਹੀ ਹੈ ਕਿ ਅਸੀਂ ਦੇਖ ਸਕਦੇ ਹਾਂ ਹਰੇਕ ਸ਼ਹਿਰ ਹਲਕੇ ਦੇ ਵਿੱਚ ਰੋਜ਼ ਡੇਲੀ ਖਬਰਾਂ ਲੱਗ ਰਹੀਆਂ ਨੇ ਵੀ ਨੌਜਵਾਨਾਂ ਦੀ ਡੈਥ ਹੋ ਰਹੀ ਹੈ। ਟੀਕੇ ਦੀਆਂ ਸਰਿੰਜਾਂ ਵੀ ਕਈ ਵਾਰ ਦੇਖਦੇ ਸੀ ਉਹਨਾਂ ਦੇ ਬਾਹਾਂ ਦੇ ਵਿੱਚ ਰਹਿ ਜਾਂਦੀਆਂ ਨੇ, ਕਾਰਾਂ ਦੇ ਵਿੱਚ, ਸੋਸ਼ਲ ਮੀਡੀਆ ਤੇ ਰੋਜ਼ ਪਲੇਟਫਾਰਮਾਂ ਤੇ ਹੁੰਦੀ ਹੈ। ਸਰਕਾਰ ਨੂੰ ਇਸ ਵੱਲ ਵੀ ਧਿਆਨ ਦੇਣ ਦੀ ਲੋੜ ਹੈ। ਅਗਰ ਜੇ ਖੇਤੀ ਖਸਖਸ ਦੀ ਨਹੀਂ ਤਾਂ ਕਿਸਾਨਾਂ ਨੂੰ ਜਾਂ ਹੋਰ ਇਹ ਚੀਜ਼ ਲਈ ਉਪਲਬਧੀ ਕੋਈ ਕੱਢਣ ਦੀ ਲੋੜ ਹੈ। 24 Punjab News ਤੋਂ ਕ੍ਰਿਸ਼ਨ ਗਰਗ, ਸੰਗਰੂਰ ਤੋਂ।